ਹਾਂਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਉਮੀਦ ਕਰਦੀ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਜਦੋਂ ਵੀ ਕੋਈ ਇਨਸਾਨ ਕਿਸੇ ਕੰਟਰੀ ਦੇ ਰਿਲੇਟਡ ਵੀਡੀਓ ਪਾਉਂਦਾ ਹੈ ਨਾ, ਕੋਈ ਵੀ ਡਿਸਕਸ਼ਨ ਆਪਾਂ ਕਰਦੇ ਹਾਂ ਕਿਸੇ ਟੌਪਿਕ ਨੂੰ ਲੈ ਕੇ ਕਿ ਕਿਸੇ ਕੰਟਰੀ ਦੇ ਵਿੱਚ ਕੀ ਹੋ ਰਿਹਾ, ਕਿ ਬਹੁਤ ਸਾਰੇ ਭੈਣ ਭਰਾ ਤਾਂ ਉਸ ਚੀਜ਼ ਨਾਲ ਐਗਰੀ ਕਰਦੇ ਹੁੰਦੇ ਆ ਨਾ। ਕੁਛ ਕੁ ਭੈਣ ਭਰਾਵਾਂ ਨੂੰ ਇਹ ਲੱਗਦਾ ਹੁੰਦਾ ਕਿ ਜੇ ਇੰਨਾ ਹੀ ਮਾੜਾ ਤਾਂ ਤੁਸੀਂ ਆਪ ਉੱਥੇ ਕੀ ਕਰਦੇ ਹੋ। ਜਾਂ ਇੱਕ ਮੋਸਟਲੀ ਕਾਮਨ ਜਿਹੜਾ ਮੈਂ ਨੋਟ ਕੀਤੀ ਹੈ ਚੀਜ਼, ਉਹ ਇਹ ਆ ਕਿ ਕਈਆਂ ਨੂੰ ਇਹ ਲੱਗਦਾ ਹੁੰਦਾ ਕਿ ਉੱਥੇ ਦਿਹਾੜੀਆਂ ਕਰਨ ਨਾਲੋਂ ਤੁਸੀਂ ਵਾਪਸ ਠੀਕ ਹੋ, ਉੱਥੇ ਠੀਕ ਹੋ। ਉਹਦੇ ਬਾਰੇ ਅੱਜ ਆਪਾਂ ਡਿਸਕਸ ਕਰਦੇ ਹਾਂ। ਐਕਚੁਅਲੀ ਇਹ ਮੇਰਾ ਪਰਸਨਲ ਵਿਊ ਪੁਆਇੰਟ ਹੈ ਇਸ ਚੀਜ਼ ਦੇ ਉੱਤੇ, ਅਤੇ ਮੈਂ ਜ਼ਰੂਰ ਕਹੂੰਗੀ ਕਿ ਤੁਸੀਂ ਇਸ ਟੌਪਿਕ 'ਤੇ ਮੈਨੂੰ ਆਪਣਾ ਜੈਨੂਅਨ ਰਿਵਿਊ ਜ਼ਰੂਰ ਦਿਓ। ਤੁਹਾਡੇ ਵਿੱਚੋਂ ਬਹੁਤ ਸਾਰੇ ਆ ਜਿਨ੍ਹਾਂ ਨੇ ਸਾਡੇ ਨਾਲੋਂ ਜ਼ਿਆਦਾ ਲਾਈਫ ਦੇਖੀ ਆ। ਤੁਸੀਂ ਆਪਣਾ ਤਜਰਬਾ ਜਿਹੜਾ ਐਕਸਪੀਰੀਅੰਸ ਜ਼ਰੂਰ ਸਾਂਝਾ ਕਰਿਓ ਕਿ ਤੁਹਾਡੀ ਇਸ ਬਾਰੇ ਕੀ ਰਾਏ ਆ। ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ ਵੀਡੀਓ ਨੂੰ ਐਂਡ ਤੱਕ ਦੇਖਿਓ ਵੀਡੀਓ ਨੂੰ। ਇਹਦੇ ਵਿੱਚ ਜੋ ਜੋ ਮੈਂ ਤੁਹਾਡੇ ਨਾਲ ਗੱਲਾਂ ਡਿਸਕਸ ਕਰਨ ਜਾ ਰਹੀ ਹਾਂ, ਉਹਦੇ ਉੱਤੇ ਗੌਰ ਜ਼ਰੂਰ ਕਰਿਓ ਪਲੀਜ਼। ਅਤੇ ਤੁਸੀਂ ਮੈਨੂੰ ਖੁਦ ਵੀ ਕਈ ਵਾਰ ਕਨਫਿਊਜ਼ਨ ਹੋ ਜਾਂਦੀ ਹੈ, ਹੋ ਸਕਦਾ ਮੇਰੀ ਕਨਫਿਊਜ਼ਨ ਵੀ ਦੂਰ ਹੋ ਜਾਵੇ। ਸਭ ਤੋਂ ਪਹਿਲੀ ਗੱਲ ਤਾਂ ਆਪਾਂ ਇਹ ਕਰਦੇ ਹਾਂ ਕਿ ਜਿਹੜੇ ਲੋਕਾਂ ਨੂੰ ਇਹ ਲੱਗਦਾ ਹੁੰਦਾ ਕਿ ਉੱਥੇ ਦਿਹਾੜੀਆਂ, ਪਹਿਲੀ ਗੱਲ ਤਾਂ ਸਾਨੂੰ ਇਹ ਕੰਸੈਪਟ ਦਿਮਾਗ 'ਚ ਲਿਆਉਣਾ ਹੀ ਨਹੀਂ ਚਾਹੀਦਾ ਦਿਹਾੜੀ ਸ਼ਬਦ ਆ ਜਿਹੜਾ ਹੈ ਨਾ, ਕਿਉਂਕਿ ਮੈਨੂੰ ਜਿੱਥੋਂ ਤੱਕ ਲੱਗਦਾ, ਇੱਕ ਤਾਂ ਹੁੰਦਾ ਨਾ ਇਨਸਾਨ ਕਿ ਜਦੋਂ ਤੁਸੀਂ ਕਿਸੇ ਦੀ ਚਾਪਲੂਸੀ ਕਰਦੇ ਹੋ ਅਤੇ ਤੁਹਾਨੂੰ ਬਦਲੇ 'ਚ ਕੁਛ ਮਿਲਦਾ ਨਹੀਂ ਹੈ ਤਾਂ ਤੁਸੀਂ ਅਗਲੇ ਦੇ ਪਿੱਛੇ ਪਿੱਛੇ ਤੁਰੇ ਫਿਰਦੇ ਹੋ ਨਾ, ਉਹ ਇੱਕ ਅਲੱਗ ਚੀਜ਼ ਹੁੰਦੀ ਆ। ਪਰ ਜਿੱਥੇ ਤੁਹਾਨੂੰ ਬਕਾਇਦਾ ਤੁਹਾਡੇ ਕੰਮ ਦੀ ਪੇ ਦਿੱਤੀ ਜਾਂਦੀ ਹੈ, ਤੁਹਾਡੇ ਕੰਮ ਦੀ ਰਿਸਪੈਕਟ ਮਿਲਦੀ ਆ, ਮੈਨੂੰ ਲੱਗਦਾ ਉੱਥੇ ਦਿਹਾੜੀ ਵਰਡ ਆਉਣਾ ਹੀ ਨਹੀਂ ਚਾਹੀਦਾ। ਅਤੇ ਦੂਜੀ ਗੱਲ, ਜਿਹੜੇ ਲੋਕਾਂ ਨੇ ਘਰ ਦੇ ਵਿੱਚੋਂ ਗਰੀਬੀ ਕੱਢਣੀ ਹੁੰਦੀ ਹੈ, ਜੇ ਤੁਹਾਡੇ ਦਿਹਾੜੀ ਲਾਉਣ ਵਾਲੇ, ਮੈਂ ਆਪਣੀ ਪਰਸਨਲ ਤੁਹਾਨੂੰ ਆਪਣੇ 'ਤੇ ਲਾ ਕੇ ਦੱਸ ਰਹੀ ਹਾਂ, ਮੈਨੂੰ ਕਿਸੇ ਦਾ ਨਹੀਂ ਪਤਾ, ਕਿ ਜੇ ਮੇਰੇ ਦਿਹਾੜੀ ਲਾਉਣ ਦੇ ਨਾਲ ਮੇਰੀ ਫੈਮਿਲੀ ਵਧੀਆ, ਉਹਨਾਂ ਦਾ ਜਿਹੜਾ ਰਹਿਣ ਸਹਿਣ ਵਧੀਆ ਹੋ ਗਿਆ, ਵਧੀਆ ਰੋਟੀ ਖਾਣ ਲੱਗ ਗਏ, ਉਹਨਾਂ ਦੇ ਦੁੱਖ ਦੂਰ ਹੋ ਗਏ, ਉਹਨਾਂ ਦੇ ਪ੍ਰੋਬਲਮਸ ਦੂਰ ਹੋ ਗਈਆਂ, ਤਾਂ I don't think so ਕਿ ਮੈਨੂੰ ਕੋਈ ਮਾਈਂਡ ਹੋਊਗਾ ਕਿ ਮੈਂ ਦਿਹਾੜੀ ਲਾ ਰਹੀ ਹਾਂ। ਔਰ ਕੰਮ ਕਦੇ ਵੀ ਕੋਈ ਛੋਟਾ ਵੱਡਾ ਨਹੀਂ ਹੁੰਦਾ। ਇਹ ਵੀਡੀਓ ਮੇਰੀ ਬਣਾਉਣ ਦਾ ਮਕਸਦ ਸਿਰਫ ਉਹਨਾਂ ਲਈ ਹੈ ਜਿਹੜੇ ਮੇਰੇ ਭੈਣ ਭਰਾ ਮੇਰੇ ਤੋਂ ਛੋਟੇ ਆ। ਮੈਂ ਤੁਹਾਨੂੰ ਇੱਥੇ ਜਿਹੜੀ ਐਗਜ਼ਾਮਪਲ ਦੇਣ ਜਾ ਰਹੀ ਹਾਂ, ਉਹਦੇ ਉੱਤੇ ਗੌਰ ਜ਼ਰੂਰ ਕਰਿਓ ਕਿ ਮੈਂ ਕੀ ਦੱਸਣ ਦੀ ਕੋਸ਼ਿਸ਼ ਕਰ ਰਹੀ ਹਾਂ, ਤੁਹਾਨੂੰ ਕੀ ਡਿਸਕਸ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ। ਇੱਕ ਨਾ ਆਪਣੇ ਮੋਸਟਲੀ ਇਹ ਗੱਲ ਉਹ ਲੋਕ ਕਹਿੰਦੇ ਆ ਜਿਹੜੇ ਘਰੋਂ ਸੈੱਟ ਹੁੰਦੇ ਆ। ਮੈਂ ਬਹੁਤ ਸਾਰੇ ਲੋਕਾਂ ਦੀ ਵੀਡੀਓਜ਼ ਵੀ ਦੇਖਦੀ ਹਾਂ। ਮੈਂ ਹੁਣੀ ਅੱਜ ਸਵੇਰੇ ਹੀ ਦੇਖ ਕੇ ਆਈ ਹਾਂ ਕਿਸੇ ਕੁੜੀ ਦੀ ਵੀਡੀਓ, ਅਤੇ ਉਹ ਕੁੜੀ ਸਾਲ ਲਾ ਕੇ ਵਾਪਸ ਚੱਲ ਗਈ ਹੈ ਨਾ, ਅਤੇ ਉਹਦੇ ਸਹੁਰੇ ਚਲੋ ਨਾਈਸ ਸੀਗੇ, ਉਹਦੇ ਸਹੁਰਿਆਂ ਨੇ ਐਕਸੈਪਟ ਕੀਤਾ, ਉਹਨੂੰ ਕੋਈ ਪ੍ਰੋਬਲਮ ਨਹੀਂ ਹੋਈ। ਪਰ ਤੁਸੀਂ ਉਸ ਕੁੜੀ ਜਿੰਨੇ ਲੱਕੀ ਨਹੀਂ ਹੋ ਸਕਦੇ। ਜ਼ਰੂਰੀ ਨਹੀਂ ਕਿ ਸਾਰਿਆਂ ਨੂੰ ਸਮਝਣ ਵਾਲੇ ਮਿਲਣ, ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਉੱਥੇ ਵੀ ਫੇਸ ਕਰਨੀਆਂ ਪੈਣਗੀਆਂ। ਔਖਾ ਸੌਖਾ ਸਾਰੇ ਹੀ ਦੇਖਦੇ ਆ। I think ਮੈਂ ਸ਼ਾਇਦ ਤੁਹਾਨੂੰ ਪਹਿਲਾਂ ਇਹ ਗੱਲ ਨਹੀਂ ਦੱਸੀ ਹੋਣੀ, ਅੱਜ ਮੈਂ ਇਹ ਗੱਲ ਤੁਹਾਨੂੰ ਕਲੀਅਰ ਤੁਹਾਡੇ ਨਾਲ ਕਰ ਰਹੀ ਹਾਂ। ਓਬਵੀਅਸਲੀ ਤੁਸੀਂ ਵੀ ਮੇਰੀ YouTube family ਹੋ, ਤੁਹਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਨੇ ਜਿਹੜੀਆਂ ਆਪਣੇ ਵੀਡੀਓਜ਼ ਨੂੰ ਦੇਖਦੇ ਆ ਅਤੇ ਆਪਣਾ ਜੈਨੂਅਨ ਰਿਵਿਊ ਵੀ ਦਿੰਦੇ ਆ। ਇੱਥੇ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗੀ, ਮੇਰੇ ਹਸਬੈਂਡ ਨੇ ਆਲਮੋਸਟ 10 ਸਾਲ ਕੁਵੈਤ ਦੇ ਵਿੱਚ ਰਹੇ ਆ ਉਹ।
ਅਤੇ ਉਦੋਂ ਉਹਨਾਂ ਨੂੰ ਸੀਗਾ ਵੀ ਅਸੀਂ ਜਿੱਦਾਂ Canada ਜਾਈਏ ਵੀ ਇਕੱਠੇ ਰਹੀਏ। ਤੁਹਾਨੂੰ ਪਤਾ ਹੋਊਗਾ ਤੁਹਾਡੇ ਵਿੱਚੋਂ ਕਈਆਂ ਨੂੰ ਕਿ ਅਰਬ ਕੰਟਰੀਜ਼ ਦੇ ਵਿੱਚ ਆਪਾਂ ਲੇਡੀਜ਼ ਦਾ ਕੋਈ ਖਾਸ ਇੱਦਾਂ ਹੈ ਨਹੀਂ ਗਾ ਕਿ ਜੇ ਮੈਂ ਉੱਥੇ ਜਾਂਦੀ ਜਾਂ ਮੈਂ ਕੋਈ ਕੰਮ ਕਰਦੀ। ਤਾਂ ਕਰਕੇ ਅਸੀਂ ਸੋਚਿਆ ਸੀਗਾ ਕਿ ਚਲੋ ਇੱਧਰ ਜਾਂਦੇ ਹਾਂ ਵੀ ਇਕੱਠੀ ਫੈਮਿਲੀ ਰਵਾਂਗੇ। ਅਤੇ ਮੈਂ ਜਦੋਂ ਆਈ ਹਾਂ ਅਤੇ ਉਦੋਂ ਬਾਅਦ ਮੈਂ ਜਦੋਂ ਸਟੂਡੈਂਟ ਸੀਗੀ, ਮੈਂ ਉਦੋਂ ਤੋਂ ਹੀ ਫਾਈਲਾਂ ਲਾਉਣੀਆਂ ਸ਼ੁਰੂ ਕਰਤੀਆਂ, ਪਰ ਨਹੀਂ ਵੀਜ਼ਾ ਲੱਗਿਆ, ਹੈ ਨਾ। ਮੇਰਾ ਬੇਟਾ 4 ਸਾਲ ਦਾ ਸੀਗਾ ਜਦੋਂ ਮੈਂ ਛੱਡ ਕੇ ਆਈ ਹਾਂ ਉਹਨੂੰ ਛੋਟੇ ਜਿਹੇ ਨੂੰ। ਅਤੇ ਮੈਨੂੰ ਪਤਾ ਮੈਂ ਇੱਥੇ ਕਿਵੇਂ ਇੱਕ ਇੱਕ ਦਿਨ ਕੱਢਿਆ। ਮੈਂ ਬਹੁਤ ਔਖੀ ਰਹੀ ਹਾਂ, ਮੈਂ ਪਤਾ ਨਹੀਂ ਕਿੰਨੀ ਕੁ ਵਾਰੀ ਟੁੱਟੀ ਹਾਂ, ਪਤਾ ਨਹੀਂ ਮੈਂ ਕਿੰਨੀ ਕੁ ਵਾਰੀ ਡਿੱਗੀ ਹਾਂ, ਪਤਾ ਨਹੀਂ ਮੈਂ ਕਿੰਨੀ ਕੁ ਵਾਰੀ ਰੋਈ ਹਾਂ ਅੰਦਰ ਵੜ ਕੇ, ਪਰ ਮੈਂ ਘਰਦਿਆਂ ਨੂੰ ਨਹੀਂ ਦੱਸਿਆ ਹੈਗਾ। ਮੈਨੂੰ ਇਹ ਸੀ ਜੇ ਘਰਦਿਆਂ ਨੂੰ ਦੱਸੂੰਗੀ ਤਾਂ ਉਹ ਤਕਲੀਫ ਮੰਨਣਗੇ, ਹੈ ਨਾ, ਔਖੇ ਹੋਣਗੇ। ਔਰ ਦੂਜੀ ਗੱਲ ਮੈਨੂੰ ਇਹ ਸੀਗਾ ਕਿ ਕਈ ਵਾਰੀ ਮਨ ਕਰਦਾ ਵੀ ਸੀ ਕਿ ਚਲੀ ਜਾਵਾਂ, ਪਰ ਫਿਰ ਮੈਂ ਸੋਚਦੀ ਸੀਗੀ ਕਿ ਬਹੁਤ ਔਖਾ ਹੋ ਜਾਣਾ ਕਿ ਤੇਰੇ 'ਤੇ ਇੰਨਾ ਪੈਸਾ ਲਾਇਆ ਅਤੇ ਤੂੰ ਕੀ ਸੋਚ ਕੇ ਆਈ ਸੀਗੀ। ਮੇਰੇ ਹਸਬੈਂਡ ਦੀਆਂ ਮੇਰੇ ਤੋਂ ਬਹੁਤ ਉਮੀਦਾਂ ਸੀਗੀਆਂ, ਮੇਰੇ ਘਰਦਿਆਂ ਦੀਆਂ। ਹਾਲਾਂਕਿ ਮੈਨੂੰ ਉਹਨਾਂ ਨੇ ਕਦੇ ਫੋਰਸ ਨਹੀਂ ਕੀਤਾ ਹੈਗਾ, ਕਦੇ ਨਹੀਂ ਕੀਤਾ, ਟੱਚਵੁੱਡ ਮੈਨੂੰ ਬਹੁਤ ਸਪੋਰਟ ਕੀਤੀ ਹੈ ਨਾ। ਅਤੇ ਸਾਡੀਆਂ ਪੰਜ ਰਿਫਿਊਜ਼ਲ, ਰਿਫਿਊਜ਼ਲ 'ਤੇ ਰਿਫਿਊਜ਼ਲ 'ਤੇ ਰਿਫਿਊਜ਼ਲ ਵੀ ਇੱਦਾਂ ਆਉਂਦੀਆਂ ਸੀਗੀਆਂ 5-5 ਮਹੀਨਿਆਂ ਦਾ ਗੈਪ ਪਾ ਕੇ। ਤੁਸੀਂ ਖੁਦ ਦੇਖੋ, ਜਦੋਂ ਆਪਾਂ ਫਾਈਲ ਅਪਲਾਈ ਕਰ ਦਿੰਦੇ ਹਾਂ, ਇੱਕ ਇੱਕ ਦਿਨ ਕੱਢਣਾ ਔਖਾ ਹੋ ਜਾਂਦਾ। ਅਤੇ ਮੈਨੂੰ ਪਤਾ ਵੀ ਮੈਂ ਉਹ ਟਾਈਮ ਮੈਂ ਕਿਵੇਂ ਕੱਢਿਆ ਇੱਥੇ ਇਕੱਲੀ ਨੇ। ਨਾਲ ਨਾਲ ਇੱਥੇ ਕੰਮ ਦਾ ਦੇਖਣਾ, ਫੈਮਿਲੀ ਦੇਖਣੀ, ਸਾਰਾ ਦੇਖਣਾ ਆਲੇ ਦੁਆਲੇ ਦੀ। ਇੱਥੇ ਨੈਗੇਟਿਵ, ਮੈਂ ਤੁਹਾਨੂੰ ਹਰ ਵੀਡੀਓ 'ਚ ਕਹਿੰਦੀ ਰਹਿੰਦੀ ਹਾਂ ਨਾ ਕਿ ਨੈਗੇਟਿਵਿਟੀ ਤੋਂ ਬਚੋ, ਨੈਗੇਟਿਵ ਮੈਂ ਬਹੁਤ ਗੱਲਾਂ ਇੱਥੇ ਸੁਣੀਆਂ ਨੇ, ਮੈਂ ਤਾਂ ਤੁਹਾਨੂੰ ਕਹਿੰਦੀ ਰਹਿੰਦੀ ਹਾਂ ਕਿ ਅਗਰ ਤੁਸੀਂ ਉਹਨਾਂ ਚੀਜ਼ਾਂ 'ਚ ਫਸ ਗਏ, ਬਹੁਤ ਔਖੇ ਹੋਵੋਗੇ, ਲਾਈਫ ਖਰਾਬ ਹੋ ਜਾਣੀ ਆ। ਉਹਨਾਂ ਲੋਕਾਂ ਦਾ ਕੁਛ ਨਹੀਂ ਜਾਣਾ ਹੁੰਦਾ, ਉਹਨਾਂ ਨੇ ਤੁਹਾਨੂੰ ਕਹਿ ਕੇ ਅੱਗੇ ਚੱਲ ਜਾਣਾ ਹੁੰਦਾ। ਅਤੇ ਮੈਨੂੰ ਬਹੁਤ ਗੱਲਾਂ ਸੁਣੀਆਂ, ਬਹੁਤ ਲੋਕਾਂ ਨੇ ਕਿਹਾ ਕਿ ਤੈਨੂੰ ਵਾਪਸ ਮੁੜ ਜਾਣਾ ਚਾਹੀਦਾ, ਇੱਦਾਂ ਉੱਦਾਂ, ਪਰ ਮੈਨੂੰ ਪਤਾ ਸੀਗਾ ਕਿ ਮੈਂ ਜਾ ਕੇ ਕਰੂੰਗੀ ਕੀ, ਜਿਹੜਾ ਕੁਛ ਮੈਂ ਸੋਚ ਕੇ ਆਈ ਸੀਗੀ। ਕਿਉਂਕਿ ਹਰ ਇੱਕ ਦੀ ਫੈਮਿਲੀ, ਹਰ ਕੋਈ ਤਾਂ ਨਹੀਂ ਇੰਨੇ ਤਕੜੇ ਘਰੋਂ ਹੁੰਦਾ, ਹਰ ਕੋਈ ਤਾਂ ਨਹੀਂ ਨਾ ਇੰਨਾ ਹੁੰਦਾ ਕਿ ਜਿਹੜਾ ਇੰਨਾ ਜਿਹੜਾ ਭਾਰ। ਹਾਲਾਂਕਿ ਫੈਮਿਲੀ, ਜੇ ਮੈਂ ਚਲੀ ਵੀ ਜਾਂਦੀ, ਉਹਨਾਂ ਨੇ ਮੈਨੂੰ ਇਹ ਨਹੀਂ ਸੀ ਕਹਿਣਾ ਤੂੰ ਕਿਉਂ ਆ ਗਈ, ਪਰ ਮੈਨੂੰ ਸੀਗਾ, ਮੇਰੇ ਅੰਦਰੋਂ ਸੀਗਾ ਕਿ ਮੈਂ ਇਹ ਨਹੀਂ ਕਰ ਸਕਦੀ, ਮੈਂ ਔਖੀ ਹੋ ਲੂੰਗੀ, ਪਰ ਮੇਰੇ ਤੋਂ ਇਹ ਜਿਹੜੇ ਇੱਦਾਂ ਹਥਿਆਰ ਇੰਨੀ ਛੇਤੀ ਨਹੀਂ ਸੁੱਟੇ ਜਾਣੇ। ਮੈਂ ਐਵੇਂ ਦੀ ਹੋਈ ਹਾਂ, ਐਂਡ ਤੱਕ ਲੜਨ 'ਚ ਮੈਂ ਬਲੀਵ ਕਰਦੀ ਹਾਂ। ਅਤੇ 5-5 ਮਹੀਨਿਆਂ ਬਾਅਦ ਰਿਫਿਊਜ਼ਲ, ਫਿਰ ਸਾਨੂੰ ਕਿਸੇ ਨੇ ਕਹਿ ਤਾ ਕਿ ਤੁਸੀਂ, ਮੇਰੇ ਹਸਬੈਂਡ ਨੂੰ ਕਹਿ ਤਾ ਕਿ ਤੁਸੀਂ ਇੱਦਾਂ ਕਰੋ, ਤੁਸੀਂ ਇੰਡੀਆ ਜਾ ਕੇ ਫਾਈਲ ਲਾ ਲਓ, ਸ਼ਾਇਦ ਚਾਂਸ ਤੁਹਾਡੇ ਜ਼ਿਆਦਾ ਵੱਧ ਜਾਣਗੇ, ਤੁਹਾਡਾ ਵੀਜ਼ਾ ਲੱਗ ਜਾਣਾ। ਅਤੇ ਮੇਰੇ ਹਸਬੈਂਡ ਇੰਡੀਆ ਆਏ, ਸਾਲ ਹੋ ਚੱਲਿਆ ਸੀ ਆਲਮੋਸਟ ਮੇਰੇ ਹਸਬੈਂਡ ਨੂੰ। ਤੁਸੀਂ ਦੇਖੋ, ਜਿੱਥੇ ਬੰਦਾ 50-60 ਹਜ਼ਾਰ ਮਹੀਨੇ ਦਾ ਕਮਾ ਰਿਹਾ ਸੀ, ਟਰੱਕ ਚਲਾਉਂਦੇ ਸੀਗੇ, ਅਤੇ ਉੱਥੇ ਉਹ ਇੰਡੀਆ ਚੱਲ ਗਏ, ਟੋਟਲੀ ਵਿਹਲੇ ਬੈਠ ਗਏ, ਵਿਹਲੇ ਬੈਠ ਗਏ। ਅਤੇ ਪੂਰਾ ਇੱਕ ਸਾਲ ਹੋ ਗਿਆ ਸੀਗਾ ਵਿਹਲੇ ਬੈਠਿਆਂ ਨੂੰ। ਉੱਥੇ ਰਹਿੰਦੇ ਵੀ ਦੋ ਰਿਫਿਊਜ਼ਲਾਂ ਆ ਗਈਆਂ। ਹੁਣ ਜਦੋਂ ਮੈਂ ਇੰਡੀਆ ਗਈ ਸੀਗੀ, ਅਪ੍ਰੈਲ ਦੇ ਮਿਡ 'ਚ ਗਈ ਸੀਗੀ, ਮੈਂ ਮਈ ਦੇ ਲਾਸਟ 'ਚ 29 ਨੂੰ ਮੈਂ ਵਾਪਸ ਆਈ ਹਾਂ।
ਉੱਥੇ ਰਹਿ ਕੇ ਹੀ ਮੇਰੇ ਹੁੰਦੇ ਹੀ ਇੱਕ ਦਿਨ ਅਸੀਂ ਗਏ ਲੁਧਿਆਣੇ, ਮੇਰੀ ਥੋੜ੍ਹੀ ਜਿਹੀ ਮੈਡੀਸਨ ਚੱਲਦੀ ਸੀ, ਮੈਨੂੰ ਥੋੜ੍ਹੀ ਪ੍ਰੋਬਲਮ ਆ ਗਈ ਸੀਗੀ। ਅਸੀਂ ਡਾਕਟਰ ਦੇ ਗਏ, ਉੱਥੇ ਏਜੰਟ ਸੀਗਾ ਅਤੇ ਇਹ ਮੈਨੂੰ ਕਹਿੰਦੇ ਕਿ ਆਪਾਂ ਨਾ ਹੁਣ ਆਏ ਤਾਂ ਹੈਗੇ ਆ, ਆਪਾਂ ਪਤਾ ਕਰ ਚੱਲਦੇ ਹਾਂ ਆਪਣੇ ਕੇਸ ਦਾ ਕਿ ਕੀ ਹੋਇਆ। ਅਤੇ ਅਸੀਂ ਗਏ ਅਤੇ ਮੈਂ ਉੱਥੇ ਨਾ, ਸੱਚ ਮੰਨਿਓ, ਮੈਂ ਉੱਥੇ ਮਤਲਬ ਕਿ ਬੈਠੀ ਪਾਠ ਕਰ ਰਹੀ ਸੀਗੀ ਆਫਿਸ ਦੇ ਵਿੱਚ। ਮੈਂ ਕਿਹਾ ਬਾਬਾ ਜੀ ਵੀ ਉਹ ਲਿਆ ਕੇ ਨਾ ਅਪਰੂਵਲ, ਮੈਂ ਕਿਹਾ ਉਹ ਵੀਜ਼ਾ ਲਿਆ ਕੇ ਮੇਰੇ ਹੱਥ 'ਤੇ ਰੱਖ ਦੇਣ, ਕਹਿਣ ਤੁਹਾਡਾ ਵੀਜ਼ਾ ਆ ਗਿਆ, ਹੈ ਨਾ। ਅਤੇ ਮੈਂ ਹਾਲੇ ਇੱਦਾਂ ਹੀ ਸੋਚ ਰਹੀ ਹਾਂ ਅਤੇ ਉਹ ਕੁੜੀ ਅੰਦਰੋਂ ਆਈ ਆਫਿਸ ਦੇ ਵਿੱਚੋਂ ਅਤੇ ਉਹਨੇ ਲਿਆ ਕੇ ਰਿਫਿਊਜ਼ਲ ਮੇਰੇ ਹੱਥ 'ਤੇ ਰੱਖਤੀ। ਕਹਿੰਦੀ, "Sorry, this time also you got a refusal." ਮੈਨੂੰ ਪਤਾ ਵੀ ਉਹ ਅਸੀਂ ਘਰੇ ਕਿਵੇਂ ਆਏ। ਬੰਦਿਆਂ ਦਾ ਨਾ, ਜਿਵੇਂ ਆਪਾਂ ਨੂੰ ਲੱਗਦਾ ਹੁੰਦਾ ਕਿ ਬੰਦਿਆਂ ਨੂੰ ਕੋਈ ਦੁੱਖ ਨਹੀਂ ਹੁੰਦਾ, ਬੰਦੇ ਬਹੁਤ ਇਮੋਸ਼ਨਲ ਹੁੰਦੇ ਆ, ਪਰ ਉਹ ਇੱਦਾਂ ਗੱਲ ਗੱਲ 'ਤੇ ਕੁੜੀਆਂ ਨੂੰ ਰੋਣਾ ਛੇਤੀ ਆ ਜਾਂਦਾ ਅਤੇ ਬੰਦੇ ਜਿਹੜੇ ਹੈਗੇ ਇੱਦਾਂ ਸ਼ੋਅ ਨਹੀਂ ਕਰਦੇ ਛੇਤੀ। ਪਰ ਮੈਂ ਉਸ ਟਾਈਮ ਮੇਰੇ ਹਸਬੈਂਡ ਦੀ ਅੱਖਾਂ 'ਚ ਦੇਖਿਆ ਸੀਗਾ ਕਿ ਕਿੰਨਾ ਜ਼ਿਆਦਾ ਦਰਦ ਸੀਗਾ। ਸਾਨੂੰ ਸਾਰਿਆਂ ਨੂੰ ਉਮੀਦਾਂ ਸੀਗੀਆਂ, ਮੈਨੂੰ ਵੀ ਸੀ, ਮੈਂ ਇੱਥੋਂ ਫਾਈਲ ਲਾ ਕੇ ਗਈ ਸੀ। ਮੈਨੂੰ ਇਹ ਸੀ ਕਿ ਸ਼ਾਇਦ ਮੇਰੇ ਜਾਣ 'ਤੇ ਹੀ ਵੀਜ਼ਾ ਆ ਜੇ, ਉੱਧਰੋਂ ਅਸੀਂ ਇਕੱਠੇ ਆਈਏ ਖੁਸ਼ੀ ਖੁਸ਼ੀ, ਹੈ ਨਾ। ਆਪਾਂ ਬਹੁਤ ਕੁਛ ਸੋਚਦੇ ਹਾਂ। ਜਦੋਂ ਰਿਫਿਊਜ਼ਲ ਆ ਗਈ, ਮੈਨੂੰ ਪਤਾ ਸੀ ਘਰੇ ਕਿਵੇਂ ਆਏ ਅਤੇ ਕਿਸੇ ਨੂੰ ਨਹੀਂ ਦੱਸਿਆ। ਔਰ ਮੇਰੇ ਬੱਚੇ ਨੂੰ ਮੈਂ ਕਿਵੇਂ ਦੱਸਦੀ? ਮੇਰੇ ਉਹ ਜਿਹੜਾ ਡੇਢ ਮਹੀਨਾ ਰਹੀ ਹਾਂ, ਮੈਂ ਜਾਣ ਬੁੱਝ ਕੇ ਆਪਣੇ ਬੱਚੇ ਨੂੰ ਆਪਣੇ ਤੋਂ ਪਰੇ ਪਰੇ ਕਰਦੀ ਰਹੀ, ਕਿਉਂਕਿ ਮੈਨੂੰ ਪਤਾ ਸੀਗਾ ਰਿਫਿਊਜ਼ਲ ਤਾਂ ਪਹਿਲਾਂ ਹੀ ਆ ਗਈ ਸੀਗੀ। ਮੈਨੂੰ ਇਹ ਸੀ ਮੈਂ ਕਦੋਂ ਜਾਊਂਗੀ, ਫਿਰ ਮੈਂ ਅਪਲਾਈ ਕਰੂੰ, ਫਿਰ ਕਦੋਂ ਵੀਜ਼ਾ ਆਊਗਾ। ਚਾਰ ਰਿਫਿਊਜ਼ਲਾਂ ਪਹਿਲਾਂ ਹੀ ਆ ਗਈਆਂ, ਬੰਦਾ ਵੈਸੇ ਹੀ ਟੁੱਟ ਜਾਂਦਾ ਕਿ ਪਤਾ ਨਹੀਂ ਕੀ ਹੋਣਾ ਕੀ। ਉਹ ਸਮਾਂ ਬਹੁਤ ਔਖਾ ਸੀਗਾ, ਸੱਚੀ ਬਹੁਤ ਔਖਾ ਸੀਗਾ ਉਹ ਟਾਈਮ ਮੇਰੇ ਲਈ। ਤੁਸੀਂ ਖੁਦ ਦੇਖੋ, ਦੁਬਾਰਾ ਵਾਪਸ ਆਉਣਾ, ਫਿਰ ਕੰਮ 'ਤੇ ਲੱਗਣਾ, ਫਿਰ ਸਾਰੀਆਂ ਚੀਜ਼ਾਂ ਉਹੀ ਕਰਨੀਆਂ ਅਤੇ ਕੋਈ ਉਮੀਦ ਹੀ ਨਹੀਂ ਸੀ ਦਿਖ ਰਹੀ ਹੈਗੀ, ਸੱਚੀ ਉਮੀਦ ਨਹੀਂ ਸੀ ਹੈਗੀ ਕੋਈ। ਪੰਜਵੀਂ ਵਾਰੀ ਫੇਰ ਅਪਲਾਈ ਕੀਤਾ ਦੁਬਾਰਾ ਅਤੇ ਛੇਤੀ ਉਹ ਆ ਰਹੇ ਨੇ ਮੇਰੇ ਕੋਲ। ਫਾਈਨਲੀ ਹੁਣ ਸਾਨੂੰ ਵੀਜ਼ਾ ਮਿਲਿਆ ਆ। ਅਤੇ ਮੇਰੇ ਬੇਟੇ ਨੇ ਵੀ ਇੰਨੀ ਜ਼ਿਆਦਾ ਮੈਚੁਰਿਟੀ ਦਿਖਾਈ, 7-8 ਸਾਲ ਦਾ ਬੱਚਾ ਕਿੱਡਾ ਕੁ ਹੁੰਦਾ, ਅਤੇ ਮੇਰੇ ਬੱਚੇ ਨੇ ਕਦੇ ਵੀ ਇੱਦਾਂ ਰੋ ਕੇ ਨਹੀਂ ਦਿਖਾਇਆ, ਇੱਦਾਂ ਰੋਇਆ ਨਹੀਂ ਉੱਚੀ ਉੱਚੀ ਵੀ ਮੇਰਾ ਦਿਲ ਨਹੀਂ ਲੱਗਦਾ। ਜਿਹੜੀ ਜਿਹੜੀ ਮੈਂ ਉਹਨੂੰ ਗੱਲਾਂ ਇੱਥੇ ਬੈਠੀ ਵੀ ਮੈਂ ਉਹਦੇ ਨਾਲ ਸਾਰੀਆਂ ਗੱਲਾਂ ਡਿਸਕਸ ਕਰਦੀ ਹਾਂ, ਉਹਨੂੰ ਮੈਂ ਸਾਰਾ ਦੱਸਦੀ ਹਾਂ ਅਤੇ ਬਹੁਤ ਧਿਆਨ ਨਾਲ ਸੁਣਦਾ। ਹੁਣ ਵੀ ਤੁਸੀਂ ਦੇਖਿਓ ਅੱਗੇ ਜਦੋਂ ਉਹਨੇ ਆਉਣਾ ਤਾਂ ਮੈਂ ਉਹਦੇ ਨਾਲ ਇੱਕ ਛੋਟਾ ਜਿਹਾ ਪੋਡਕਾਸਟ ਜ਼ਰੂਰ ਲੈ ਕੇ ਆਉਂਗੀ ਅਤੇ ਆਪਾਂ ਸਾਰੀਆਂ ਗੱਲਾਂ ਡਿਸਕਸ ਕਰਾਂਗੇ, ਤੁਹਾਨੂੰ ਵੀ ਮਿਲਾਉਂਗੀ ਮੈਂ ਆਪਣੇ ਬੇਟੇ ਦੇ ਨਾਲ। ਮੇਰੇ ਕਹਿਣ ਦਾ ਮਤਲਬ ਇਹ ਸੀਗਾ ਕਿ ਹਿੰਮਤ ਕਦੇ ਨਹੀਂ ਹਾਰਨੀ ਚਾਹੀਦੀ। ਮੈਨੂੰ ਆਲਮੋਸਟ 4 ਸਾਲ ਹੋ ਗਏ ਮੈਨੂੰ ਆਹੀ ਕੁਛ ਲੱਗੀ ਹੋਈ ਨੂੰ। ਇੱਥੇ ਵੀ, ਇੱਥੇ ਦੀ ਜਿਹੜੀ ਸਟਰਗਲ ਆ, ਇੱਥੇ PR ਦੀ ਟੈਨਸ਼ਨ, ਇੱਥੇ ਦੀਆਂ ਜਿਹੜੀਆਂ ਟੈਨਸ਼ਨਾਂ ਨੇ ਬਹੁਤ ਜ਼ਿਆਦਾ ਬੰਦੇ ਨੂੰ, ਜਿੱਥੇ ਇੱਕ ਸਿੰਗਲ ਸਟੂਡੈਂਟ ਕਹਿ ਰਿਹਾ ਨਾ ਕਿ ਮੈਂ ਥੱਕ ਗਈ, ਮੈਂ ਟੁੱਟ ਗਈ, ਮੇਰੇ ਤੋਂ ਇਹ ਨਹੀਂ ਹੁੰਦਾ, ਉੱਥੇ ਨਾਲ ਨਾਲ ਮੇਰੇ 'ਤੇ ਘਰ ਦੀ ਜ਼ਿੰਮੇਵਾਰੀ ਸੀਗੀ, ਮੈਂ ਇੱਕ ਮਾਂ ਵੀ ਹਾਂ। ਤੁਸੀਂ ਖੁਦ ਦੇਖ ਲਓ ਕਿ ਇੱਕ ਮਾਂ ਦੇ ਲਈ ਬੱਚੇ ਤੋਂ ਅਲੱਗ ਰਹਿਣਾ ਕਿੰਨਾ ਜ਼ਿਆਦਾ ਔਖਾ। ਸ਼ਾਇਦ ਕਈਆਂ ਨੂੰ ਇਹ ਲੱਗਦਾ ਹੋਊਗਾ ਕਿ ਬਹੁਤ ਸੌਖਾ, ਜਿਵੇਂ ਆਪਾਂ ਕਿਸੇ ਨੂੰ ਕਹਿ ਦਿੰਦੇ ਹਾਂ ਕਿ ਜੇ ਇੰਨਾ ਹੀ ਔਖਾ ਤੁਸੀਂ ਵਾਪਸ ਚੱਲ ਜਾਓ, ਹੈ ਨਾ, ਬਹੁਤ ਕੁਛ ਸੁਣਨ ਨੂੰ ਮਿਲਦਾ। ਪਰ ਮੈਨੂੰ ਪਤਾ ਸੀਗਾ ਕਿ ਮੈਂ ਕੀ ਸੋਚ ਕੇ ਆਈ ਹਾਂ ਅਤੇ ਮੇਰੇ ਘਰਦਿਆਂ ਦੀਆਂ ਮੇਰੇ ਤੋਂ ਕੀ ਉਮੀਦਾਂ ਨੇ। ਮੇਰਾ ਬੱਚਾ ਮੈਨੂੰ ਉਦੋਂ ਦੀ ਕਹਿੰਦਾ ਸੀਗਾ, ਮੰਮਾ ਮੈਂ ਉੱਥੇ ਜਾ ਕੇ ਸਨੋਮੈਨ ਬਣਾਉਣਾ, ਮੈਂ ਇਹ ਕਰਨਾ। ਮੈਨੂੰ ਇਹ ਸੀ ਜੇ ਮੈਂ ਵਾਪਸ ਚੱਲ ਗਈ ਉਹਦਾ ਸੁਪਨਾ ਸੁਪਨਾ ਹੀ ਰਹਿ ਜਾਣਾ, ਕਦੋਂ ਉਹਨੇ ਵੱਡਾ ਹੋਣਾ, ਫਿਰ ਅਸੀਂ ਉਹਦਾ ਲਾਉਂਦੇ ਵੀਜ਼ਾ, ਫਿਰ ਉਹ ਆਉਂਦਾ, ਹੈ ਨਾ।
ਤਾਂ ਮੈਂ ਉਹਦੇ ਲਈ ਟਿਕੀ ਰਹੀ ਇੱਥੇ। ਮੈਂ ਬਹੁਤ ਔਖੀ ਰਹੀ ਹਾਂ। ਬਹੁਤ ਸਾਰੇ ਹੈਲਥ ਇਸ਼ੂ ਵੀ ਆਏ, ਬਹੁਤ ਵਾਰੀ ਮਨ ਕੀਤਾ ਵੀ ਦੌੜ ਜਾਂ, ਇੱਥੇ ਕੁਛ ਨਹੀਂ ਹੈਗਾ, ਮੈਂ ਚੱਲ ਜਾਂ, ਪਰ ਫਿਰ ਵੀ ਉਹ ਚੀਜ਼ਾਂ ਮੈਨੂੰ ਰਿਮਾਇੰਡ ਕਰਾਉਂਦੀਆਂ ਸੀਗੀਆਂ, ਉਹ ਚੀਜ਼ਾਂ ਨੇ ਮੈਨੂੰ ਰੋਕ ਕੇ ਰੱਖਿਆ। ਸੋ ਉਹੀ ਮੈਂ ਤੁਹਾਨੂੰ ਕਹਿਣਾ ਚਾਹੂੰਗੀ ਕਿ ਕਿਸੇ ਦੇ ਪਿੱਛੇ ਲੱਗ ਕੇ ਆਪਣੀ ਸ਼ਾਇਦ, ਜਿਵੇਂ ਹੁਣ ਮੰਨ ਲਓ ਕਿਸੇ 'ਤੇ ਕੋਈ ਕਰਜ਼ਾ ਹੈ ਨਾ, ਇੱਕ ਬੰਦਾ ਤਾਂ ਹੈਗਾ ਉਹਦੇ 'ਤੇ 20 ਲੱਖ ਦਾ ਕਰਜ਼ਾ, ਉਹਦਾ ਤਾਂ ਹਜੇ ਕਰਜ਼ਾ ਵੀ ਨਹੀਂ ਉਤਰਿਆ। ਇੱਕ ਬੰਦਾ ਘਰੋਂ ਸੌਖਾ ਅਤੇ ਜੇ ਉਹ ਵਾਪਸ ਮੁੜ ਰਿਹਾ ਤਾਂ ਤੁਸੀਂ ਉਹਦੇ ਪਿੱਛੇ ਲੱਗ ਕੇ ਅਗਰ ਛਾਲ ਮਾਰੋਗੇ, ਬਹੁਤ ਔਖੇ ਹੋਵੋਗੇ, ਕਿਉਂਕਿ ਤੁਸੀਂ ਆਪਣੇ ਘਰ 'ਚ ਜਾਣਾ, ਉਹਨੇ ਆਪਣੇ ਘਰ 'ਚ ਜਾਣਾ, ਉਹਨੇ ਤੁਹਾਡਾ ਕਰਜ਼ਾ ਨਹੀਂ ਉਤਾਰ ਦੇਣਾ, ਉਹਨੇ ਤੁਹਾਡਾ ਕਰਜ਼ਾ ਨਹੀਂ ਵੰਡਾ ਦੇਣਾ। ਅਤੇ ਉੱਥੇ ਮੈਂ ਵੀ ਦੇਖਿਆ ਹੋਇਆ ਮਾਹੌਲ, ਜੇ ਤੁਸੀਂ ਇੱਕ ਕੰਟਰੀ ਨੂੰ ਲੈ ਕੇ ਚੱਲੋਗੇ ਤਾਂ ਉਹ ਵੀ ਗਲਤ ਹੋ ਜਾਂਦਾ ਆ। ਉੱਥੇ ਵੀ ਮੈਂ ਖੁਦ ਜੋਬ ਕਰਦੀ ਸੀਗੀ, ਮੈਂ ਵੀ ਪੜ੍ਹਾਉਂਦੀ ਰਹੀ ਹਾਂ। 8 ਤੋਂ 9 ਹਜ਼ਾਰ ਮਹੀਨੇ ਦਾ ਮਿਲਦਾ ਹੁੰਦਾ ਸੀ, ਉਹ ਤਾਂ ਸਾਰਾ ਖਰਚਾ ਪਾਣੀ 'ਚ ਹੀ ਨਿਕਲ ਜਾਂਦਾ। ਉੱਥੇ ਤੁਸੀਂ ਕਿੱਥੋਂ ਹੀ ਆਪਣੇ ਬੱਚੇ ਦੀਆਂ ਫੀਸਾਂ ਪੂਰੀਆਂ ਕਰ ਲਓਗੇ ਜਾਂ ਕੀ ਹੀ ਕਰ ਲਓਗੇ, ਜਾਂ ਤੁਸੀਂ ਘਰ ਦੇ ਖਰਚੇ ਤੋਰ ਲਓਗੇ? ਸੋ ਉਹ ਚੀਜ਼ਾਂ ਸਾਰੀਆਂ ਦੇਖਿਆ ਕਰੋ। ਜੇ ਤੁਹਾਨੂੰ ਲੱਗਦਾ ਆ ਕਿ ਹਾਂ, ਮੇਰਾ ਸਰਕਲ ਚੱਲ ਸਕਦਾ, ਮੈਂ ਉੱਥੇ ਕੋਈ ਕੰਮ ਤੋਰ ਲੂੰ ਜਾਂ ਤੁਹਾਡੀ ਫੈਮਿਲੀ ਅਲਾਓ ਕਰਦੀ ਆ, then ਤੁਸੀਂ ਡਿਸੀਜ਼ਨ ਲਓ, ਪਰ ਪਲੀਜ਼ ਕਿਸੇ ਦੇ ਪਿੱਛੇ ਲੱਗ ਕੇ ਕਦੇ ਡਿਸੀਜ਼ਨ ਕਿਸੇ ਨੂੰ ਦੇਖ ਕੇ ਨਾ ਲਓ। ਜੋ ਲਾਈਫ ਦਿਖਦੀ ਹੁੰਦੀ ਆ, ਉਹ ਹੋਰ ਹੁੰਦੀ ਆ। ਆਪਣਾ ਜਿਹੜਾ ਦਿਮਾਗ ਆ, ਹਮੇਸ਼ਾ ਬੰਦੇ ਨੂੰ ਵਰਤਣਾ ਚਾਹੀਦਾ। ਆਪਣੀ ਫੈਮਿਲੀ ਦੇ ਨਾਲ ਚੱਲੋ, ਜਿਵੇਂ ਉਹ ਤੁਹਾਨੂੰ ਕਹਿੰਦੇ ਆ ਉਵੇਂ ਉਵੇਂ ਚੱਲੋ ਤੁਸੀਂ। ਸ਼ਾਇਦ ਇਹ ਵੀਡੀਓ ਕਾਫੀ ਲੰਮੀ ਹੋ ਜੂਗੀ, ਪਰ ਮੈਨੂੰ ਉਮੀਦ ਆ ਕਿ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖੋਗੇ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪਰਸਨਲ ਲਾਈਫ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤਾਂ ਕਿ ਤੁਹਾਡੇ ਵਿੱਚੋਂ ਇੱਕ ਵੀ ਜੇ ਕਿਸੇ ਭੈਣ ਭਰਾ ਨੂੰ ਮੇਰੀ ਵੀਡੀਓ ਮੋਟੀਵੇਟ ਕਰ ਸਕੀ ਤਾਂ ਮੈਨੂੰ ਬਹੁਤ ਵਧੀਆ ਲੱਗੂਗਾ। ਇੱਥੇ ਇਹ ਦੋਨੇ ਧਿਰਾਂ ਦਾ ਹੀ ਹੁੰਦਾ। ਮੇਰੀ ਇਨ-ਲੋ ਫੈਮਿਲੀ ਨੇ ਵੀ ਮੇਰਾ ਬਹੁਤ ਜ਼ਿਆਦਾ ਸਪੋਰਟ ਕੀਤਾ। ਮੈਨੂੰ ਲੱਗਦਾ ਸ਼ਾਇਦ ਉਹਨਾਂ ਨੂੰ ਵੀ ਸੁਣਨ ਨੂੰ ਬਹੁਤ ਕੁਛ ਮਿਲਿਆ ਹੋਊਗਾ, ਕੀ ਪਤਾ ਉਹਨਾਂ ਨੂੰ ਵੀ ਬਹੁਤ ਕੁਛ ਕਿਹਾ ਹੋਵੇ ਲੋਕਾਂ ਨੇ ਕਿ ਪਤਾ ਨਹੀਂ ਜਾਣ ਕੇ ਨਹੀਂ ਬੁਲਾਉਂਦੀ, ਪਤਾ ਨਹੀਂ ਜਾਣ ਕੇ ਨਹੀਂ ਅਪਲਾਈ ਕਰਦੀ, ਪਰ ਮੇਰੇ ਹਸਬੈਂਡ ਨੇ ਅਤੇ ਮੇਰੇ ਇਨ-ਲੋ ਫੈਮਿਲੀ ਨੇ ਕਦੇ ਮੇਰੇ ਤੱਕ ਇਹ ਗੱਲ ਨਹੀਂ ਪਹੁੰਚਣ ਦਿੱਤੀ, ਮੈਨੂੰ ਕਦੇ ਸੁਣਨ 'ਚ ਨਹੀਂ ਆਇਆ। ਉਹਨਾਂ ਨੂੰ ਯਕੀਨ ਸੀਗਾ ਮੇਰੇ 'ਤੇ ਕਿ ਉਹਨਾਂ ਨੂੰ ਪਤਾ ਸੀ ਕਿ ਮੈਂ ਇੱਥੇ ਕੀ ਕਰ ਰਹੀ ਹਾਂ, ਕਿਵੇਂ ਕਰ ਰਹੀ ਹਾਂ। ਮੈਂ ਕਦੇ ਵੀ ਇੱਦਾਂ ਨਹੀਂ ਕੀਤਾ, ਕਦੇ ਮੈਂ ਕੰਮ ਚੋਰੀ ਨਹੀਂ ਕੀਤੀ ਹੈਗੀ, ਕਦੇ ਮੈਂ ਇਹ ਨਹੀਂ ਸੋਚਿਆ ਕੁਰਸੀ 'ਤੇ ਬੈਠਣ ਵਾਲੀ ਹੀ ਜੋਬ ਮਿਲੇ ਜਾਂ ਮੈਂ ਇਹ ਕੰਮ ਨਹੀਂ ਕਰਨਾ। ਮੈਂ ਮੀਟ ਫੈਕਟਰੀ 'ਚ ਵੀ ਕੰਮ ਕੀਤਾ ਅਤੇ ਮੈਂ ਰੈਸਟੋਰੈਂਟ 'ਤੇ ਵੀ ਕੰਮ ਕੀਤਾ। ਅਤੇ ਇਹ ਲਾਈਫ ਐਵੇਂ ਹੀ ਆ, ਜੇ ਤੁਸੀਂ ਇਹ ਸੋਚ ਕੇ ਚੱਲੋਗੇ ਤਾਂ ਚੀਜ਼ਾਂ ਥੋੜ੍ਹੀਆਂ ਈਜ਼ੀ ਹੋ ਜਾਣਗੀਆਂ। ਔਖਾ ਤਾਂ ਇੱਥੇ ਬਹੁਤ ਆ, ਔਖ ਤਾਂ ਤੁਹਾਨੂੰ ਇੱਥੇ ਝੱਲਣੀ ਪੈਣੀ ਆ। ਉਹ ਚੀਜ਼ ਤਾਂ ਤੁਸੀਂ ਪਹਿਲਾਂ ਹੀ ਆਪਣਾ ਮਾਇੰਡ ਬਣਾ ਕੇ ਆਉਣਾ ਜਦੋਂ ਤੁਸੀਂ ਇੱਥੇ ਆ ਰਹੇ ਹੋ ਕਿ ਤੁਹਾਨੂੰ ਔਖਾਂ ਤੰਗੀਆਂ ਤਾਂ ਦੇਖਣੀਆਂ ਪੈਣੀਆਂ ਨੇ। ਤੁਸੀਂ 20, 25, 30 ਲੱਖ ਰੁਪਇਆ ਲਗਾ ਕੇ ਜੇ ਸਿਰਫ ਇਹ ਸੋਚ ਕੇ ਆਪਾਂ ਭੱਜਦੇ ਹਾਂ ਕਿ ਜੀ ਉੱਥੇ ਤਾਂ ਇਹ ਹੈ ਜੀ, ਉੱਥੇ ਹਾਰਡਸ਼ਿਪ। ਔਰ ਇੱਕ ਗੱਲ ਦੇਖੋ ਕਮਾਲ ਦੀ, ਸਾਰੇ ਜਿੰਨੇ ਵਾਪਸ ਮੁੜਦੇ ਆ ਉਹ ਇਹੀ ਗੱਲ ਕਹਿੰਦੇ ਆ, ਉੱਥੇ ਬਹੁਤ ਜ਼ਿਆਦਾ ਔਖਾ, ਜੋ ਕਿ ਬਿਲਕੁਲ ਸੱਚ ਆ। ਮੈਂ ਤੁਹਾਨੂੰ ਪਹਿਲੀਆਂ ਵੀਡੀਓਜ਼ ਵੀ ਇਹੀ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਇਹੀ ਹੁਣ ਕਹੂੰਗੀ ਇਸ ਵੀਡੀਓ ਦੇ ਵਿੱਚ ਕਿ ਔਖਾ ਤਾਂ ਬਹੁਤ ਜ਼ਿਆਦਾ ਆ, ਪਰ ਉਹੀ ਆ ਕਿ ਦੇਖੋ, ਔਖਾਂ ਨੂੰ ਦੇਖ ਕੇ ਜੇ ਭੱਜਾਂਗੇ ਤਾਂ ਸੱਚੀ ਉਹ ਚੀਜ਼ ਸਾਡੇ ਲਈ ਬਹੁਤ ਜ਼ਿਆਦਾ ਗਲਤ ਆ, ਕਿਉਂਕਿ ਜੇ ਸਾਰਾ ਕੁਛ ਹੀ ਸੌਖਾ ਮਿਲ ਗਿਆ ਤਾਂ ਉਹਨੂੰ ਅਸੀਂ ਲਾਈਫ ਨਹੀਂ ਕਹਿ ਸਕਦੇ। ਔਰ ਜਿਹੜੇ ਲੋਕ ਕੰਮ ਨੂੰ ਲੈ ਕੇ ਕਰਦੇ ਆ ਕਿ ਇਹ ਕੰਮ ਵੱਡਾ ਛੋਟਾ, ਫਿਰ ਇਹਦਾ ਮਤਲਬ ਤਾਂ ਸਾਨੂੰ ਸਾਰਿਆਂ ਨੂੰ ਘੁੰਮਣ ਵਾਲੀ ਕੁਰਸੀ ਚਾਹੀਦੀ ਆ ਨਾ, ਕਿ ਸਾਨੂੰ ਅਸੀਂ ਜੋ ਸੋਚ ਕੇ ਆਏ ਸੀਗੇ। ਹਰ ਚੀਜ਼ ਦਾ ਨਾ ਇੱਕ ਰਾਈਟ ਟਾਈਮ ਹੁੰਦਾ। ਜੇ ਮੈਂ ਆਪਣੀ ਗੱਲ ਵੀ ਕਰਾਂ, ਜਦੋਂ ਮੈਂ ਆਈ ਸੀਗੀ ਅੱਜ ਤੋਂ 4 ਸਾਲ ਪਹਿਲਾਂ, ਮੈਂ ਜੋ ਕੁਛ ਸੋਚਿਆ ਸੀ ਸੱਚ ਕੁਛ ਨਹੀਂ ਹੈਗਾ ਇੱਥੇ। ਇੱਥੇ ਲਾਈਫ ਉਹਦੇ ਨਾਲੋਂ ਬਹੁਤ ਜ਼ਿਆਦਾ ਟਫ ਆ। ਪਰ ਮੈਂ ਕਦੇ ਨਹੀਂ ਸੀ ਸੋਚਿਆ ਵੀ ਉੱਥੇ ਮੈਨੂੰ ਘੁੰਮਣ ਵਾਲੀ ਕੁਰਸੀ 'ਤੇ ਕੰਮ ਮਿਲ ਜੇ ਜਾਂ ਉੱਥੇ ਦਰੱਖਤਾਂ ਨੂੰ ਲੱਗੇ ਹੋਏ ਆ ਜਿਹੜੇ ਮੈਂ ਤੋੜਨ ਲੱਗ ਜੂੰਗੀ। ਪਰ ਮੈਨੂੰ ਇਹ ਸੀਗਾ ਕਿ ਲਾਈਫ ਬੜੀ ਸਮੂਥ ਜਿਹੀ ਹੋਊਗੀ ਉੱਥੇ, ਜਿਵੇਂ ਸੁਣੀਦਾ ਕਿ ਮਿਹਨਤ ਕਰਦੇ ਲੋਕ ਆ। ਪਰ ਹੁਣ ਸਮਾਂ ਬਹੁਤ ਬਦਲ ਗਿਆ, ਕ੍ਰਾਈਮ ਰੇਟ ਇੱਥੇ ਬਹੁਤ ਜ਼ਿਆਦਾ ਵੱਧ ਗਿਆ, ਠੀਕ ਆ, ਕੰਮਾਂ ਦੀ ਪ੍ਰੋਬਲਮ ਵੀ ਹੈਗੀ ਆ। ਅਤੇ ਨਾਲ ਨਾਲ ਜਿਹੜਾ ਸਭ ਤੋਂ ਮੇਨ ਪ੍ਰੋਬਲਮ ਆਉਂਦੀ ਆ, ਉਹ ਇਹ ਆ ਕਿ ਤੁਹਾਨੂੰ ਹੋਮ ਸਿਕਨੈਸ ਬਹੁਤ ਫੀਲ ਹੁੰਦੀ ਆ। ਹੁਣ ਮੰਨ ਲਓ ਕਿ ਮੈਨੂੰ ਖੁਦ ਵੀ ਨਾ ਲਾਸਟ ਹਫ਼ਤਾ ਹੀ ਹੋ ਚੱਲਿਆ ਸਾਰਾ, ਮੈਨੂੰ ਫੀਵਰ ਵਾਂਗੂ ਲੱਗ ਰਿਹਾ, ਮੈਨੂੰ ਫੀਵਰ ਸੀਗਾ, ਪਰ ਉਹਦੇ ਬਾਵਜੂਦ ਮੈਂ ਇੱਕ ਛੁੱਟੀ ਵੀ ਨਹੀਂ ਲੈ ਪਾਈ। ਮੈਂ ਇੱਕ ਦਿਨ ਕਿਹਾ ਵੀ ਉਹਨਾਂ ਨੂੰ, ਮੈਂ ਬੜੀ ਰਿਕੁਐਸਟ ਕੀਤੀ ਕੰਮ 'ਤੇ ਕਿ ਮੈਂ ਆ ਨਹੀਂ ਸਕਦੀ ਅੱਜ, ਮੈਂ ਨਹੀਂ ਫੀਲ ਗੁੱਡ ਕਰ ਰਹੀ, ਪਰ ਫਿਰ ਵੀ ਛੁੱਟੀ ਨਹੀਂ ਦਿੱਤੀ ਵੀ ਤੈਨੂੰ ਆਉਣਾ ਪੈਣਾ ਹੈ। ਸੋ ਇਹ ਚੀਜ਼ਾਂ ਹੁੰਦੀਆਂ ਨੇ। ਜੇ ਆਪਾਂ ਘਰੇ ਹੁੰਦੇ ਤਾਂ ਆਪਾਂ ਕਹਿ ਦਿੰਦੇ ਪੇਰੈਂਟਸ ਨੂੰ, ਤਾਂ ਘਰਦਿਆਂ ਨੇ ਵੀ ਕਹਿਣਾ ਸੀ ਕਿ ਮੈਡੀਸਨ ਖਾ ਲਾ ਅਤੇ ਤੂੰ ਆਰਾਮ ਕਰ ਲਾ, ਹੈ ਨਾ। ਸੋ ਸੱਚੀ ਉਹ ਚੀਜ਼ਾਂ ਹੈਗੀਆਂ ਨੇ, ਮੈਨੂੰ ਕਈ ਵਾਰ ਖੁਦ ਰੋਣਾ ਜਿਹਾ ਵੀ ਆ ਜਾਂਦਾ ਹੁੰਦਾ ਇਹ ਚੀਜ਼ਾਂ ਕਿ ਜਦੋਂ ਤੁਸੀਂ ਬਿਮਾਰ ਹੋ ਨਾ, ਫਿਰ ਵੀ ਤੁਹਾਨੂੰ ਕੰਮ 'ਤੇ ਜਾਣਾ ਪੈਂਦਾ ਅਤੇ ਤੁਹਾਨੂੰ ਆ ਕੇ ਵੀ ਸਾਰਾ ਕੁਛ ਆਪ ਹੀ ਕਰਨਾ, ਬਾਡੀ ਪੂਰੀ ਟਾਇਰਡ ਹੋ ਜਾਂਦੀ ਆ। ਇਹ ਚੀਜ਼ਾਂ ਮੈਂ ਤਾਂ ਦੱਸ ਰਹੀ ਹਾਂ ਕਿ ਤੁਸੀਂ ਪਹਿਲਾਂ ਹੀ ਪ੍ਰਪੇਅਰ ਹੋ ਕੇ ਆਓ। ਖਾਸ ਕਰਕੇ ਜਿਹੜੇ ਪਲੱਸ 2 ਤੋਂ ਬਾਅਦ ਆਉਂਦੇ ਆ ਬੱਚੇ, ਮੈਂ ਦੇਖਿਆ ਇੱਥੇ ਰੋਂਦੇ ਆ ਬੜੇ, ਉਹਨਾਂ ਨੂੰ ਆ ਕੇ ਫਿਰ ਬਹੁਤ ਜ਼ਿਆਦਾ ਘਰ ਦੀ ਵੀ ਯਾਦ ਆਉਂਦੀ ਆ, ਕਿਉਂਕਿ ਇੱਕ ਤਾਂ ਖਾਣਾ ਨਹੀਂ ਬਣਾਉਣਾ ਆਉਂਦਾ ਹੁੰਦਾ, ਹੋਰ ਬਹੁਤ ਸਾਰੀਆਂ ਪ੍ਰੋਬਲਮਸ, ਅਸੀਂ ਵੈਸੇ ਹੀ ਨਹੀਂ ਘਰ ਤੋਂ ਕਦੇ ਬਾਹਰ ਰਹੇ ਹੈਗੇ। ਮੈਂ ਤੁਹਾਨੂੰ ਹੁਣ ਵੀ ਕਹੀ ਜਾਂਦੀ ਹਾਂ ਕਿ ਪ੍ਰੋਬਲਮਸ ਬਹੁਤ ਜ਼ਿਆਦਾ ਆਉਣਗੀਆਂ, ਬਸ ਸਟਰੋਂਗ ਰਹੋ ਆਪਣੇ ਆਪ ਨੂੰ। ਪਰ ਜੇ ਤੁਸੀਂ ਅੱਜ ਤੰਗੀਆਂ ਕੱਟ ਲਈਆਂ ਨਾ, ਤਾਂ ਤੁਹਾਡੀ ਆਉਣ ਵਾਲੀ ਲਾਈਫ ਸੌਖੀ ਹੋ ਜੂਗੀ। ਸੌਖਾ ਕਿਸੇ ਲਈ ਨਹੀਂ ਹੁੰਦਾ ਹੈਗਾ, ਹਰ ਇੱਕ ਬੰਦਾ ਤੰਗੀਆਂ 'ਚ, ਜਿਹੜੇ ਸਾਡੇ ਤੋਂ ਪਹਿਲਾਂ ਆਏ ਆ ਉਹਨਾਂ ਨੇ ਵੀ ਬਹੁਤ ਸਾਰੀ ਸਟਰਗਲ ਕੀਤੀ। ਇਹ ਤਾਂ ਹੋ ਨਹੀਂ ਸਕਦਾ ਵੀ ਕੋਈ ਲੱਕੀ ਹੋ ਸਕਦਾ ਕਿ ਜਿਹਨੂੰ ਲੱਗਿਆ ਹੋਵੇ ਕਿ ਇੱਥੇ ਮੈਨੂੰ ਪ੍ਰੋਬਲਮਸ ਨਹੀਂ ਆਈਆਂ। ਮੋਸਟਲੀ ਸਾਰਿਆਂ ਨੂੰ ਬਹੁਤ ਪ੍ਰੋਬਲਮਸ ਆਉਂਦੀਆਂ ਨੇ, ਸੋ ਹੌਸਲਾ ਨਾ ਛੱਡਿਆ ਕਰੋ। ਇਹ ਛੋਟੀ ਛੋਟੀਆਂ ਗੱਲਾਂ ਨੇ ਮੈਨੂੰ ਥੋੜ੍ਹੀਆਂ ਅਜੀਬ ਲੱਗਦੀਆਂ ਨੇ, ਜਿਹੜੇ ਬੱਚੇ ਇੱਥੋਂ ਮੁੜਦੇ ਆ ਨਾ, ਉਹ ਇਹੀ ਗੱਲਾਂ ਕਵਰ ਕਰਦੇ ਆ। ਤੁਸੀਂ ਦੇਖੋ, ਜਦੋਂ ਤੁਸੀਂ ਹਸਬੈਂਡ ਵਾਈਫ ਦਾ ਰਿਸ਼ਤਾ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਕੇ ਸਮਝਾਉਂਦੀ ਹਾਂ। ਮੰਨ ਲਓ ਕਿ ਹਸਬੈਂਡ ਵਾਈਫ ਦਾ ਰਿਸ਼ਤਾ, ਜਦੋਂ ਅਸੀਂ ਕਿਸੇ ਰਿਸ਼ਤੇ ਨੂੰ ਛੱਡਣਾ ਹੁੰਦਾ ਨਾ, ਤਾਂ ਸਾਨੂੰ ਉਸ ਇਨਸਾਨ ਦੇ ਵਿੱਚ ਬੁਰਾਈਆਂ ਹੀ ਨਜ਼ਰ ਆਉਂਦੀਆਂ ਨੇ, ਤੁਸੀਂ ਕਦੇ ਦੇਖ ਲਿਓ। ਅਤੇ ਜਦੋਂ ਤੁਸੀਂ ਉਹ ਰਿਸ਼ਤਾ ਛੱਡ ਦਿੰਦੇ ਹੋ, ਥੋੜ੍ਹੇ ਟਾਈਮ ਲਈ ਤਾਂ ਤੁਹਾਨੂੰ ਬੜਾ ਲੱਗਦਾ ਕਿ ਮੈਂ ਬਹੁਤ ਔਖਾ ਸੀਗਾ, ਮੈਨੂੰ ਘੁਟਨ ਸੀਗੀ, ਮੈਂ ਬਹੁਤ ਕੀਤਾ। ਪਰ ਥੋੜ੍ਹਾ ਸਮਾਂ ਪਾ ਕੇ, ਕਿਉਂਕਿ ਇਹ ਸਮਾਂ ਬਹੁਤ ਬਲਵਾਨ ਹੁੰਦਾ, ਥੋੜ੍ਹਾ ਸਮਾਂ ਪਾ ਕੇ ਤੁਹਾਨੂੰ ਲੱਗਦਾ, ਤੁਹਾਨੂੰ ਉਹ ਬੰਦੇ ਦੀ ਨਾ ਚੰਗੀਆਂ ਗੱਲਾਂ ਯਾਦ ਆਉਣ ਲੱਗ ਜਾਂਦੀਆਂ ਨੇ ਕਿ ਨਹੀਂ, ਇੰਨਾ ਮਾੜਾ ਵੀ ਨਹੀਂ ਸੀ, ਜੇ ਮੈਂ ਇੱਦਾਂ ਨਹੀਂ ਇੱਦਾਂ, ਅਸੀਂ ਥੋੜ੍ਹਾ ਜਿਹਾ ਕੋਆਪਰੇਟ ਕਰ ਲੈਂਦੇ, ਮੇਰੀ ਵੀ ਗਲਤੀ ਸੀਗੀ, ਮੈਨੂੰ ਵੀ ਥੋੜ੍ਹਾ ਜਿਹਾ ਝੁਕ ਜਾਣਾ ਚਾਹੀਦਾ ਸੀਗਾ। ਪਰ ਫਿਰ ਉਹ ਸਮਾਂ ਨਹੀਂ ਹੱਥ 'ਚ ਆਉਂਦਾ। ਮੈਂ ਤੁਹਾਨੂੰ ਉਹੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਦੇਖੋ ਦੇਖ ਰੀਸ, ਮੇਰੇ ਕਹਿਣ ਦਾ ਮਤਲਬ ਆ ਕਿ ਰੀਸ ਨਾ ਕਰੋ। ਤੁਹਾਨੂੰ ਜੇ ਲੱਗਦਾ ਆ, ਤੁਹਾਡਾ ਪਰਸਨਲ ਡਿਸੀਜਨ ਹੋ ਸਕਦਾ, ਤੁਹਾਡੀ ਫੈਮਿਲੀ ਐਗਰੀ ਹੈ, ਤੁਸੀਂ ਐਗਰੀ ਹੋ, ਟੋਟਲੀ ਫਾਈਨ। ਪਰ ਜੇ ਤੁਸੀਂ ਕਿਸੇ ਦੂਜੇ ਨੂੰ ਦੇਖ ਕੇ ਛਾਲ ਮਾਰੋਗੇ, ਸੱਚੀ ਬਹੁਤ ਪਛਤਾਓਗੇ ਤੁਸੀਂ।
ਕਿਉਂਕਿ ਇਹ ਕੋਈ ਚੀਜ਼ ਤਾਂ ਹੈ ਨਹੀਂ ਗੀ, ਇੱਕ ਵਾਰੀ ਮਸਾਂ ਵੀਜ਼ਾ ਮਿਲਦਾ, ਅੱਜ ਕੱਲ੍ਹ ਵੈਸੇ ਨਹੀਂ ਮਿਲਦੇ, ਮੁੜ ਕੇ ਆ ਨਹੀਂ ਹੋਣਾ ਹੈਗਾ। ਮੈਨੂੰ ਖੁਦ ਬਹੁਤ ਪ੍ਰੋਬਲਮ ਆਈ ਹੈ, ਮੈਂ ਖੁਦ ਬਹੁਤ ਪ੍ਰੋਬਲਮਾਂ ਫੇਸ ਕੀਤੀਆਂ ਇੱਥੇ। ਮੈਂ ਹੁਣ ਤੱਕ ਟਿਕੀ ਰਹੀ ਹਾਂ ਸਿਰਫ ਇੱਕ ਮਕਸਦ 'ਤੇ, ਮੈਂ ਵੀ ਡਿਸੀਜ਼ਨ ਬਣਾ ਲਿਆ ਸੀ ਔਰ ਹੁਣ ਵੀ ਮੇਰਾ ਵੀ ਡਿਸੀਜ਼ਨ ਬਦਲ ਗਿਆ। ਮੈਂ ਘਰਦਿਆਂ ਨੂੰ ਕਿਹਾ ਵੀ ਹੋਇਆ, ਪਹਿਲਾਂ ਘਰਦੇ ਮੰਨਦੇ ਨਹੀਂ ਸੀ, ਐਕਸੈਪਟ ਨਹੀਂ ਸੀ ਕਰਦੇ, ਪਰ ਜਿਵੇਂ ਜਿਵੇਂ ਨਿਊਜ਼ ਦੇਖਦੇ ਰਹਿੰਦੇ ਆ, ਉਹਨਾਂ ਨੂੰ ਵੀ ਮੈਂ ਕਹਿੰਦੀ ਰਹਿੰਦੀ ਹਾਂ, ਦੇਖਿਆ ਕਰੋ ਆਲੇ ਦੁਆਲੇ, ਤੁਹਾਨੂੰ ਖੁਦ ਪਤਾ ਲੱਗੇ ਕਿ ਕੀ ਹੋ ਰਿਹਾ। ਸ਼ਾਇਦ ਮੇਰੀ ਗੱਲਾਂ 'ਤੇ ਆਪਣੇ ਬੱਚੇ 'ਤੇ ਕੋਈ ਇੰਨਾ ਬਲੀਵ ਨਹੀਂ ਕਰਦਾ ਹੁੰਦਾ, ਹੈ ਨਾ। ਜਦੋਂ ਤੁਸੀਂ ਆਲਾ ਦੁਆਲਾ ਦੇਖਦੇ ਹੋ, ਤੁਹਾਨੂੰ ਜ਼ਿਆਦਾ ਬੈਟਰ ਜਿਹੜਾ ਤੁਸੀਂ ਡਿਸੀਜ਼ਨ ਬਣਾ ਪਾਉਂਦੇ ਹੋ। ਕਈ ਬੱਚੇ ਸਾਲ ਸਾਲ ਲਾ ਕੇ, 6-6 ਮਹੀਨੇ ਲਾ ਕੇ ਭੱਜੀ ਜਾਂਦੇ ਆ ਕਿ ਅਸੀਂ ਜੀ ਉੱਥੇ ਸਾਰਾ ਕੁਛ ਹੀ ਦੇਖ ਲਿਆ, ਉੱਥੇ ਬਹੁਤ ਔਖਾ ਜੀ, ਉੱਥੇ ਇਹ ਆ, ਉੱਥੇ ਉਹ ਆ। ਅਤੇ ਕਈ ਕਹਿੰਦੇ ਆ ਕਿ ਤੁਸੀਂ ਘਰੇ ਆਪਦਾ ਮਰਜ਼ੀ ਨਾਲ ਕੰਮ ਕਰੋ, ਜਦੋਂ ਮਰਜ਼ੀ ਉੱਠੋ, ਜਦੋਂ ਮਰਜ਼ੀ ਬੈਠੋ, ਹੈ ਨਾ। ਮੈਂ ਇਹ ਚੀਜ਼ ਮੰਨਦੀ ਹਾਂ, ਇਹ ਉਹ ਲੋਕ ਕਹਿੰਦੇ ਆ ਬਈ ਜਿਨ੍ਹਾਂ ਦਾ ਉੱਥੇ ਸਰਦਾ, ਜਿਨ੍ਹਾਂ ਦੀ ਚੰਗੀ ਪੈਲੀ ਹੈ, ਜਿਨ੍ਹਾਂ ਦੇ ਘਰ ਦੇ ਅਲਾਉਡ ਕਰਦੇ ਆ। ਹਰ ਇੱਕ ਦੀ ਕਿਸਮਤ ਉਹ ਨਹੀਂ ਹੁੰਦੀ। ਤੁਸੀਂ ਜਿਹੜੇ ਹੈਗੇ ਆ, ਜਿਹੜੇ ਸੋਚਦੇ ਹੋ ਮਗਰ ਲੱਗ ਕੇ ਛਾਲ ਮਾਰਨੀ। ਹੁਣ ਮੰਨ ਲਓ ਇੱਕ ਬੰਦਾ ਹੈਗਾ ਆ, ਉਹਦੇ 'ਤੇ 20 ਲੱਖ ਦਾ ਕਰਜ਼ਾ, ਮੰਨ ਲਓ ਮੈਂ ਆਪਣੀ ਗੱਲ ਹੀ ਕਰ ਲਾਂ, ਮੈਂ ਤਾਂ 20 ਲੱਖ ਦਾ ਕਰਜ਼ਾ ਲੈ ਕੇ ਆਈ ਹਾਂ, ਠੀਕ ਹੈ ਜੀ। ਅਤੇ ਦੂਜਾ ਬੰਦਾ ਹੈਗਾ ਆ, ਉਹਨੂੰ ਪਿੱਛੇ 20 ਕਿੱਲੇ ਆਉਂਦੇ ਆ, ਉਹਨੂੰ ਚੰਗੀ ਉਹਦੇ ਕੋਈ ਪੇਰੈਂਟਸ ਆ, ਕੋਈ ਗੌਰਮੈਂਟ ਜੋਬ 'ਤੇ ਆ, ਉਹਨਾਂ ਲਈ ਠੀਕ ਆ ਅਲਾਉਡ। ਉਹਦੇ ਘਰ ਦੇ ਤਾਂ ਕਹਿਣਗੇ ਕਿ ਚਲੋ ਕੋਈ ਨਹੀਂ ਆ ਗਿਆ, ਅਤੇ ਮੈਂ ਟੋਟਲੀ ਐਗਰੀ ਕਰਦੇ ਹਾਂ, ਸਹੀ ਆ, ਬਿਲਕੁਲ ਸਹੀ ਆ। ਪਰ ਇੱਥੇ ਨਾ ਹਰ ਚੀਜ਼ ਕਿਸੇ ਦੇ ਪਿੱਛੇ ਲੱਗ ਕੇ ਨਹੀਂ ਕਰੀ ਜਾਂਦੀ ਹੁੰਦੀ। ਮੈਂ ਤੁਹਾਨੂੰ ਹਰ ਵੀਡੀਓ 'ਚ ਉਹੀ ਸਮਝਾਉਣ ਦੀ ਕੋਸ਼ਿਸ਼ ਕਰਦੀ ਹਾਂ ਕਿ ਸੁਣੋ ਸਾਰਿਆਂ ਦੀ, ਕਰੋ ਆਪਣੇ ਦਿਲ ਦੀ, ਹੈ ਨਾ। ਹੁਣ ਮੰਨ ਲਓ ਕਿ ਕੋਈ ਬੰਦਾ ਘਰੋਂ ਵਧੀਆ ਆ, ਉਹਦੀ ਫੈਮਿਲੀ ਠੀਕ ਆ। ਪਿੱਛੇ ਜਿਹੇ ਇੱਕ ਮੁੰਡਾ ਗਿਆ ਸੀਗਾ, ਸ਼ਾਇਦ ਤੁਸੀਂ ਤੁਹਾਡੀ 'ਚੋਂ ਕਿਸੇ ਨੇ ਵੀਡੀਓ, ਮੈਂ ਨਾ ਉਹਦਾ ਨਾਮ ਭੁੱਲ ਗਈ, ਮੇਰੇ ਮਾਇੰਡ 'ਚੋਂ ਸਕਿੱਪ ਹੋ ਗਿਆ ਉਹਨਾਂ ਦਾ ਨਾਮ ਕੀ ਸੀਗਾ ਮੁੰਡੇ ਦਾ। ਉਹ ਮੇਰੇ ਖਿਆਲ ਇੱਥੇ ਇੱਕ ਮਹੀਨਾ ਕੁ ਰਿਹਾ, ਕਾਲਜ ਵੀ ਨਹੀਂ ਗਿਆ ਅਤੇ ਉਹਨੇ ਕਿਹਾ ਵੀ ਬਹੁਤ ਔਖਾ ਆ, ਕੰਮ ਨਹੀਂ ਮਿਲਦਾ, ਜਾਂ ਇੱਕ ਮਹੀਨੇ 'ਚ ਬੰਦਾ ਕਿੰਨਾ ਕੁ ਦੇਖ ਲੂਗਾ। ਅਤੇ ਚਲੋ ਠੀਕ ਆ, ਉਹ ਚਲਿਆ ਗਿਆ। ਪਰ ਉਹਨੇ ਨਾਲ ਨਾਲ ਇਹ ਗੱਲਾਂ ਵੀ ਕਹੀਆਂ ਵੀ ਮੇਰਾ ਪਹਿਲੀ ਗੱਲ ਤਾਂ ਮਨ ਨਹੀਂ ਸੀ, ਮੈਂ ਤਾਂ ਦੇਖਣਾ ਹੀ ਸੀਗਾ ਉੱਥੇ ਜਾ ਕੇ ਕੀ ਆ, ਮੇਰੀ ਤਾਂ ਫੈਮਿਲੀ, ਮੇਰੇ ਤਾਂ ਘਰ ਦੇ ਪਹਿਲਾਂ ਹੀ ਕਹਿੰਦੇ ਸੀਗੇ ਵੀ ਤੂੰ ਨਾ ਜਾ ਅਤੇ ਜੇ ਤੇਰਾ ਨਹੀਂ ਦਿਲ ਲੱਗਿਆ ਤੂੰ ਵਾਪਸ ਆ ਜੀਂ। ਹੁਣ ਜਦੋਂ ਤੁਹਾਨੂੰ ਪਹਿਲਾਂ ਹੀ ਆਪਸ਼ਨ ਮਿਲ ਗਈ, ਤੁਸੀਂ ਦੇਖਿਆ ਹੋਊਗਾ ਕਈ ਕੁੜੀਆਂ ਨੂੰ ਪਹਿਲਾਂ ਹੀ ਕਹਿ ਦਿੰਦੇ ਆ ਕਿ ਪੁੱਤ ਟੈਨਸ਼ਨ ਨਹੀਂ ਲੈਣੀ, ਕਿਸੇ ਤੋਂ ਗੱਲ ਨਹੀਂ ਕਹਾਉਣੀ, ਅਸੀਂ ਤਾਂ ਅੱਜ ਤੱਕ ਘੂਰਿਆ ਨਹੀਂ, ਕੋਈ ਤੈਨੂੰ ਕੁਛ ਕਹਿ ਨਹੀਂ ਸਕਦਾ, ਅਤੇ ਜੇ ਤੈਨੂੰ ਕੋਈ ਤਿੰਨ ਪੰਜ ਕਹੂਗਾ ਤੂੰ ਆ ਜੀਂ, ਅਸੀਂ ਤੈਨੂੰ ਰੋਟੀ ਦੇ ਸਕਦੇ ਹਾਂ, ਅਸੀਂ ਇੰਨੀ ਜੁਰਤ ਰੱਖਦੇ ਹਾਂ। ਤੁਸੀਂ ਬੱਚੇ ਦੇ ਦਿਮਾਗ ਦੇ ਵਿੱਚ ਨਾ ਇੱਕ ਆਪਸ਼ਨ ਪਹਿਲਾਂ ਹੀ ਦੇ ਰਹੇ ਹੋ। ਜਦੋਂ ਤੁਸੀਂ ਆਪਸ਼ਨ ਰੱਖਤੀ ਤਾਂ ਬੱਚਾ ਕਦੇ ਨਾ ਕਦੇ ਉਹ ਆਪਸ਼ਨ ਚੂਜ਼ ਕਰੂਗਾ। ਜਿਹੜੇ ਬੰਦੇ ਕੋਲ ਆਪਸ਼ਨ ਹੀ ਹੈ ਨਹੀਂ ਗੀ, ਤਾਂ ਉਹ ਇੰਨੀ ਛੇਤੀ ਹਿੰਮਤ ਨਹੀਂ ਹਾਰ ਦੂਗਾ, ਕਦੇ ਨਹੀਂ ਹਾਰਦਾ ਹਿੰਮਤ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਕਾਫੀ ਲੰਮੀ ਹੋ ਜਾਣੀ ਹੈ, ਇਹਦਾ ਸੈਕਿੰਡ ਪਾਰਟ ਆਪਾਂ ਲੈ ਕੇ ਆਉਂਦੇ ਹਾਂ। ਆਪਣੀ ਵੀਡੀਓ ਇਹ ਰਿਲੇਟ ਕਰੂਗੀ ਉਹਦੇ ਨਾਲ ਹੀ ਕਿ ਜਿਹੜੇ ਲੋਕ ਕਹਿ ਦਿੰਦੇ ਆ ਕਿ ਤੁਸੀਂ ਜਿੱਥੇ ਵਾਪਸ ਆ ਜਾਓ ਜਾਂ ਦਿਹਾੜੀਆਂ ਕਰਨੀਆਂ, ਉਹ ਚੀਜ਼ਾਂ ਨੂੰ ਲੈ ਕੇ ਨੈਕਸਟ ਪਾਰਟ ਆਪਾਂ ਬਣਾਉਂਦੇ ਹਾਂ ਕਿ ਇਹ ਚੀਜ਼ਾਂ ਸਾਨੂੰ ਕਿਸੇ ਨੂੰ ਲੈ ਕੇ ਕਿਉਂ ਨਹੀਂ ਫੋਲੋ ਕਰਨੀਆਂ ਚਾਹੀਦੀਆਂ। ਸੋ ਅੱਜ ਦੀ ਵੀਡੀਓ ਦੇ ਲਈ ਇੰਨਾ ਹੀ। ਮੈਨੂੰ ਉਮੀਦ ਆ ਕਿ ਤੁਸੀਂ ਸਾਰੀ ਵੀਡੀਓ ਦੇਖੀ ਹੋਊਗੀ, ਆਪਣਾ ਰਿਵਿਊ ਜ਼ਰੂਰ ਦਿਓ ਅਤੇ ਕਿਵੇਂ ਦੀ ਲੱਗੀ ਵੀਡੀਓ ਇਹ ਵੀ ਜ਼ਰੂਰ ਦੱਸਿਓ। ਸੋ ਮਿਲਦੇ ਹਾਂ ਜਲਦੀ ਕਿਸੇ ਹੋਰ ਵੀਡੀਓ ਦੇ ਵਿੱਚ, ਧਿਆਨ ਰੱਖਿਓ ਆਪਣਾ। ਸਤਿ ਸ਼੍ਰੀ ਅਕਾਲ।